ਕਈ ਜਾਣੇ ਨਾ ਇਕੱਲੀ ਤੂੜੀ ਬੜੀ ਪਾਉਂਦੇ ਆ ਮੱਝਾਂ ਨੂੰ, ਕਿਉਂਕਿ ਤੂੜੀ ਪਾਉਣੀ ਵੀ ਚਾਹੀਦੀ ਆ। ਕਿਸੇ ਵੇਲੇ ਆਪਾਂ ਸਮਝੋ ਜ਼ਿਆਦਾ ਤੂੜੀ ਪਾਉਂਦੇ ਹੋਈਏ, ਪੱਠੇ ਵਗੈਰਾ ਘੱਟ ਪਾਉਂਦੇ ਹੋਈਏ, ਤੇ ਮੱਝਾਂ ਨੂੰ ਜ਼ਰੂਰ ਤੁਸੀਂ ਪੰਜਾਹ ਗ੍ਰਾਮ ਮਿੱਠਾ ਸੋਡਾ ਵਗੈਰਾ ਜ਼ਰੂਰ ਦੇਣਾ ਵਾ, ਕਿਉਂਕਿ ਮਿੱਠੇ ਸੋਡੇ ਦੇ ਨਾਲ ਇਹਨਾਂ ਨੂੰ ਬੰਨ ਵਗੈਰਾ ਦੀ ਪ੍ਰੋਬਲਮ ਨਹੀਂ ਹੁੰਦੀ, ਕੋਈ ਹੋਰ ਇਨਫੈਕਸ਼ਨ ਨਹੀਂ ਹੁੰਦੀ, ਕੋਈ ਇਹੋ ਜਿਹੀ ਕੋਈ ਹੋਰ ਕਾਰਨ ਨਹੀਂ ਕੋਈ ਬਣ ਸਕਦਾ। ਕਿਸੇ ਵੇਲੇ ਕਈ ਜਣੇ ਕਹਿ ਦਿੰਦੇ ਨਾ, ਸਾਡੀ ਮੱਝ ਨੂੰ, ਗਾਂ ਨੂੰ ਬੰਨ ਪੈ ਗਿਆ, ਅਸੀਂ ਮਿੱ ਤੂੜੀ ਵਗੈਰਾ ਜ਼ਿਆਦਾ ਪਾਉਂਦੇ ਸੀ, ਇਹਨਾਂ ਨੂੰ ਹੋਰ ਕੁਛ ਨਹੀਂ ਪਾਉਂਦੇ। ਜਿਹੜੀ ਜ਼ਿਆਦਾ ਤੂੜੀ ਪਾਉਣ ਦਾ ਵੀ ਕੋਈ ਨੁਕਸਾਨ ਨਹੀਂ ਹੁੰਦਾ, ਕਿਉਂਕਿ ਤੂੜੀ ਦੇ ਵਿੱਚ ਹੁੰਦਾ ਵਾ ਮਿੱਟੀ ਘੱਟਾ। ਕਿਹੜਾ ਮਿੱਟੀ ਘੱਟਾ ਹੁੰਦਾ ਵਾ ਉਹਦਾ, ਉਹਦੇ ਕਰਕੇ ਇਹਨਾਂ ਨੂੰ ਬੰਨ ਵਗੈਰਾ ਪੈਣ ਦੀ ਕੋਈ ਸਮੱਸਿਆ ਹੁੰਦੀ ਹੈ। ਕਦੇ ਤੁਸੀਂ ਵੰਡ ਵਗੈਰਾ ਪਾਓ ਜਾਂ ਕੋਈ ਵੀ ਫੀਡਿੰਗ ਵਗੈਰਾ ਕਰੋ, ਉਹਦੇ ਵਿੱਚ ਮਿੱਠਾ ਸੋਡਾ ਵਗੈਰਾ ਜ਼ਰੂਰ ਪਾਇਆ ਕਰੋ। ਨਹੀਂ ਵਿੱਚ ਪਾਉਂਦੇ, ਡੇਲੀ ਦਾ ਪੰਜਾਹ ਗ੍ਰਾਮ ਇਹਨਾਂ ਨੂੰ ਮਿੱਠਾ ਸੋਡਾ ਤੁਸੀਂ ਦੇ ਸਕਦੇ ਜੀ। ਮਿੱਠੇ ਸੋਡੇ ਦੇ ਨਾਲ ਇਹਨਾਂ ਨੂੰ ਕਦੀ ਬੰਨ ਨਹੀਂ ਪਏਗਾ, ਠੀਕ ਹੈ ਨਾ, ਕਦੀ ਕੋਈ ਹੋਰ ਪ੍ਰੋਬਲਮ ਨਹੀਂ ਆਊਗੀ। ਕਿਹੜੇ ਇਹਨਾਂ ਦੇ ਮਨ ਦੇ ਵਿੱਚ ਭੁਲੇਖਾ ਹੁੰਦਾ ਵਾ ਕਈ ਵੀਰਾਂ ਦੇ, ਤੂੜੀ ਜ਼ਿਆਦਾ ਪਾਉਂਦੇ ਆ ਤੇ ਤੂੜੀ ਪਾਉਣ ਦੇ ਨਾਲ ਸਾਡੀ ਮੱਝ ਗਾਂ ਨੂੰ ਬੰਨ ਪੈ ਗਿਆ, ਬੰਨ ਦੀ ਸਮੱਸਿਆ ਆ ਗਈ ਆ। ਇਹੋ ਜਿਹੀ ਕੋਈ ਸਮੱਸਿਆ ਦਾ ਕਾਰਨ ਨਹੀਂ ਹੁੰਦਾ ਤੂੜੀ ਦਾ। ਬਸ ਕਿਹੜਾ ਇਹਦੇ ਵਿੱਚ ਘੱਟਾ ਹੁੰਦਾ ਵਾ, ਘੱਟੇ ਕਰਕੇ ਕੰਮ ਹੋ ਜਾਂਦਾ ਵਾ। ਤੇ ਇਹਨਾਂ ਨੂੰ ਮਿੱਠਾ ਸੋਡਾ ਦੇਈ ਜਾਓਗੇ ਤਾਂ ਭਾਵੇਂ ਇਕੱਲੀ ਤੂੜੀ ਵਗੈਰਾ ਹੀ ਪਾਈ ਜਾਓ, ਵੰਡ ਪਾਈ ਜਾਓ, ਕਦੀ ਤੁਹਾਡੀ ਮੱਝ ਗਾਂ ਦੁੱਧ ਵਗੈਰਾ ਨਹੀਂ ਘਟੂਗੀ। ਆਹ ਹੁੰਦਾ ਵਾ ਮੇਨ ਕਾਰਨ। ਬਸ ਤੇ ਵੀਡੀਓ ਦੱਬ ਕੇ ਸ਼ੇਅਰ ਕਰਿਆ ਕਰੋ, ਭਾਵੇਂ ਲਾਈਕ ਨਾ ਹੀ ਕਰੋ ਵੀਡੀਓ ਨੂੰ, ਬਸ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਹਰ ਇੱਕ ਕੋਲ ਨੌਲੇਜ ਵਗੈਰਾ ਪਹੁੰਚ ਸਕੇ ਤੇ ਕਿਹੜੀ ਚੀਜ਼ ਕਿੰਨੀ ਪਾਉਣੀ ਚਾਹੀਦੀ ਹੈ। ਠੀਕ ਆ, ਹੋਰ ਜਿਉਂਦੇ ਵਸਦੇ ਰਹੋ, ਧੰਨਵਾਦ।